ਸੁਨੀਲ, ਦੁਨੀਆ ਦੇਖਣਾ ਚਾਹੁੰਦੀ ਆ ਤੇਰੇ ਐਕਸ਼ਨ ਵੀ।
ਮੈਨੂੰ ਲੱਗਦਾ ਹਲੇ ਸੁਨੀਲ ਗਰਮ ਨਹੀਂ ਹੋਇਆ, ਜਦੋਂ ਗਾਂਹ ਨੇ ਗਰਮ ਕੀਤਾ ਐਕਸ਼ਨ ਉਦੋਂ ਹੋਣਗੇ। ਆਹ ਸਾਹਮਣੇ ਕਬੱਡੀ ਪੈ ਗਈ ਹੈ, ਹੁਣ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਕੌਣ। ਜਸ਼ਨ ਪਹਿਲਵਾਨ ਫੇਰ ਆ ਟਰਾਈ ਕਰਦਾ ਹੋਇਆ, ਲੱਗਦਾ ਜ਼ੋਰ। ਕਬੱਡੀ ਕਬੱਡੀ ਕਬੱਡੀ, ਨੰਬਰ ਕਹਿੰਦੇ ਜਸ਼ਨ ਆਲਮਗੀਰੀ ਹੈ। ਆਓ ਘਾਂਗੇ ਵਾਲੇ ਵੱਲ ਝਾਕਿਆ ਜੱਫਾ ਲਾ ਕੇ, ਮੈਨੂੰ ਲੱਗਦਾ ਵੀ ਪਿਛਲੇ ਪਿਛਲੀ ਟਰਾਈ ਤੇ ਕੋਈ ਗੱਲਬਾਤ ਹੋਈ ਹੋਣੀ ਹੈ। ਆਓ ਸਾਹਮਣੇ ਕਬੱਡੀ ਲੜ ਮਟਿਆਰਾਂ ਨੱਚਦੇ ਟੱਪਦੇ ਗਿੱਧਾ ਪਾਉਂਦੇ ਗਾਉਂਦੇ ਰਹਿੰਦੇ ਵਾਰਾਂ। ਸੁਨੀਲ ਮੈਨੂੰ ਲੱਗਦਾ ਵੀ ਫੇਰ ਤੁਰ ਪਿਆ। ਆਓ ਪੈਂਦੀ ਹੋਈ ਰੇਡ, ਹੁਣ ਕਿਹੜਾ ਨੌਜਵਾਨ ਬੱਲੇ ਬੱਲੇ ਕਰਾਵੇਗਾ? ਨਵੀਆਂ ਉਮਰਾਂ ਦੇ ਮੁੰਡੇ ਤਿਆਰੀ ਦੇ ਵਿੱਚ, ਰੱਖਿਆ ਧੌਣ ਤੇ ਹੱਥ, ਆ ਹੁੰਦੀ ਬੱਲੇ ਬੱਲੇ ਆ ਦੋ ਖਿਡਾਰੀਆਂ ਦੇ ਦਰਮਿਆਨ। ਕਬੱਡੀ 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 ਕਬੱਡੀ।
ਏ ਸਵਾਦ ਕਬੱਡੀ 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 ਕਬੱਡੀ। ਆ ਨੌਜਵਾਨ ਜੱਸੂ ਹੈ ਬੰਮਣਾ ਵਾਲਾ। ਆਹ ਦੇਖੋ ਮੁੰਡਾ ਕਮਾਲ ਕਰ ਗਿਆ, ਲੱਕ ਨੂੰ ਲਪੇਟਾਂ ਪਾ ਗਿਆ। ਬਾਈ ਜੇ ਮੈਚ ਵਧੀਆ ਲੱਗਦਾ ਇੱਕ ਤਾੜੀ ਮਾਂ ਖੇਡ ਕਬੱਡੀ ਦੇ ਨਾਂ ਤੇ।
ਕਿਆ ਬਾਤ ਹੈ, ਲੋਕ ਕਹਿੰਦੇ ਖੁਸ਼ ਹੈ, ਨਜ਼ਾਰੇ ਵੱਜੇ ਪਏ ਐ। ਹੁਣ ਪਤਾ ਲੱਗਦਾ ਵੀ ਮੇਲਾ badbar ਦਾ ਹੈ। ਬਾਬਾ ਬੁੱਲੇ ਸ਼ਾਹ ਜੀ ਦੀਆਂ ਯਾਦਾਂ ਨੇ। ਆਓ ਸਾਹਮਣੇ ਕਬੱਡੀ ਪੈ ਗਈ ਹੈ, ਹੁਣ ਚੱਕ ਦੇਸ ਰਾਜ ਦਾ ਕੌਣ ਬੱਲੇ ਬੱਲੇ ਕਰਾਵੇਗਾ? ਲਓ ਪੈਂਦੀ ਰੇਡ ਤੇ ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਹੰਦਿਆਂ ਦੇ ਲਾਗੇ, ਨੰਬਰ ਰੇਡਰ ਦਾ। ਲੈ ਵੀ badbar ਵਾਲਿਓ, ਜੇ ਮੈਚ ਵਧੀਆ ਲੱਗਦਾ ਇੱਕ ਵਾਰੀ ਦੋਨਾਂ ਟੀਮਾਂ ਲਈ ਤਾੜੀਆਂ ਮਾਰਿਓ ਜ਼ੋਰਦਾਰ।
ਮਨੀਸ਼ ਕੁਮਾਰ ਇੱਕ ਨੰਬਰ ਜੋੜ ਗਿਆ। ਗੌਰਵ ਚੀਮੇ ਨੇ ਕਦੇ ਚੋਟੀ ਦੀ ਟੀਮ ਬਣਾਈ ਹੈ। ਪਿਆਰ ਹੈ ਪ੍ਰਬੰਧਕ ਵੀਰਾਂ ਦੇ ਨਾਲ। ਘੋੜੀਆਂ ਵਾਲਾ ਪੰਮਾ ਵਿਦੇਸ਼ਾਂ ਤੋਂ ਲਾਈਵ ਦੇਖਦਾ ਹੋਣਾ, ਨਾਲ ਸਿੱਪਾ ਵੀਰਾ ਕਦੇ ਰਹਿੰਦਾ ਵਿੱਚ ਕੈਨੇਡਾ ਦੇ। ਪਰ ਆਹ ਸਾਹਮਣੇ ਚਾਰ ਨੇ। ਲੈ ਵੀ ਘਾਂਗੇ ਵਾਲਿਆ, ਕਹਿੰਦੇ ਆਲਮਗੀਰ ਵਾਲੇ ਨੂੰ ਵੀ ਹੁਣ ਤੇਰਾ ਜੱਫਾ, ਤੇਰਾ ਜੱਫਾ। ਆ ਆਲ ਰਾਊਂਡਰ ਬਣ ਜਾਣਾ ਮੈਨੂੰ ਲੱਗਦਾ ਜਸ਼ਨ ਨੇ। ਮੈਚ ਸਮਾਪਤ ਹੈ ਇਸੇ ਜੱਫੇ ਦੇ ਨਾਲ। ਆ ਮੈਚ ਉਹ ਜਿੱਤ।